ਨਗਰ ਨਿਗਮ ਦੀ ਵੀ ਆਪਾਂ ਗੱਲ ਕਰ ਲਈਏ, ਉੱਥੇ ਵੀ ਇੱਕ ਦਸ ਪਰਸੈਂਟ ਵਾਲਾ ਰੌਲਾ ਜਿਹੜਾ ਪਿਆ ਹੋਇਆ ਸੀਗਾ। ਕਹਿੰਦੇ ਕਿ ਭਾਈ ਉਹਦੇ ਬਹੱਤਰ ਲੱਖ ਰੁਪਇਆ ਕਮਿਸ਼ਨ ਹੀ ਮੰਗੀ ਅਸੀਂ, ਦਸ ਪਰਸੈਂਟ ਮੈਨੂੰ ਦੇ ਦਿਓ। ਉਹ ਕੀ ਮਸਲਾ ਜੀ, ਅਜੇ ਨਿਬੜਿਆ ਨਹੀਂ, ਉਹ ਚੱਲ ਰਿਹਾ ਕੰਮ?
ਉਹ ਫੜਿਆ ਸੀਗਾ ਜੀ ਸੰਜੇ ਕੁਮਾਰ।
ਹੂੰ।
ਸੰਜੇ ਕੁਮਾਰ ਨੂੰ ਫੜਿਆ ਸੀਗਾ, ਉਹ ਐਸਸੀ ਸੀਗਾ, ਸੁਪਰੀਡੈਂਟ ਇੰਜੀਨੀਅਰ।
ਜੀ।
ਉਹ ਅੱਗੇ ਆਪਾਂ ਖਬਰ ਕਰ ਚੁੱਕੇ ਹਾਂ ਕਿ ਕਿਸ ਤਰ੍ਹਾਂ ਟੈਂਡਰ ਦਾ ਸਾਰਾ ਇਹਨਾਂ ਨੇ ਜਲੂਸ ਕੱਢਤਾ ਤੇ ਅਖੀਰ ਕਾਰੋਬਾਰੀ ਨੂੰ ਕਿਹਾ ਕਿ ਯਾਰ ਜੇ ਤੂੰ ਇਸ ਗੇਮ 'ਚ ਆਉਣਾ ਤੇ ਕੈਫੇ 'ਚ ਆ, ਆਨਾ ਕਭੀ ਮਾਮਾ ਠਾਕੁਰ ਕੀ ਗਲੀ ਪੇ।
ਹੂੰ, ਬਿਲਕੁਲ। ਹੂੰ। ਹਾਂ ਜੀ।
ਤਾਂ ਸਰਾਭਾ ਨਗਰ ਇੱਕ ਕੈਫੇ 'ਚ ਉਹ ਕਾਰੋਬਾਰੀ ਵੀ ਅੱਗੋਂ ਤੁਹਾਨੂੰ ਪਤਾ ਹੀ ਆ,
ਹੂੰ।
ਉਹ ਵੀ ਹੰਢੇ ਹੁੰਦੇ ਖਿਡਾਰੀ, ਉਹਨੇ ਵੀ ਰਿਕਾਰਡਰ ਲਾ ਲਿਆ ਤੇ ਗੱਲਬਾਤ ਰਿਕਾਰਡ ਹੋ ਗਈ।
ਜੀ। ਹੂੰ।
ਇਹ ਕਮਰ ਜਿਹੜਾ ਸੀਗਾ, ਹੈਂ, ਬਾਬਰੇ ਨੇ ਫੂ ਖਲਾਇਆ ਫੂਲ ਨਾ, ਉਹ ਕੁਛ ਇਸ ਤਰ੍ਹਾਂ ਦਾ, ਫੂਲ ਕੋ ਲੈ ਗਿਆ ਰਾਜਕੁਮਾਰ, ਤੇ ਤੇ ਕੁੰਵਰ ਰਗੜਿਆ ਗਿਆ,
ਹੂੰ। ਹੂੰ, ਜੀ। ਹੂੰ।
ਇਹ ਫੜਿਆ ਗਿਆ।
ਜੀ।
ਹੁਣ ਕੱਲ ਮੀਡੀਆ 'ਚ ਖਬਰਾਂ ਲੱਗੀਆਂ ਨੇ ਕਿ ਐਸਆਈ ਕੰਵਰ ਨੇ ਸਿੱਧਾ ਨਾਂ ਲੈ ਦਿੱਤਾ ਕਮਿਸ਼ਨਰ ਦਾ,
ਹੂੰ, ਇੱਕ ਹੋਰ ਢੰਗ ਤਰ੍ਹਾਂ ਜੀ।
ਡੇਚਲਵਾਲ ਦਾ। ਉਹ ਕਹਿੰਦਾ ਕਿ ਯਾਰ ਮੇਰੇ ਤੇ ਸਾਰਾ ਤੁਸੀਂ ਸੁੱਟਤਾ, ਮੈਂ ਤੇ ਵਿੱਚੋਂ ਇੱਕ ਪਰਸੈਂਟ ਰੱਖਣਾ ਸੀ ਵੀਰੇ, ਬਾਕੀ ਤੇ ਸਾਰਾ ਕੁਛ ਉੱਤੇ ਜਾਣਾ ਸੀ।
ਹੂੰ।
ਵੀ ਯਾਨੀ ਦਸ ਪਰਸੈਂਟ ਦੀ ਖੇਡ ਤੁਸੀਂ ਦੇਖੋ ਨਾ ਕਿ ਦਸ ਪਰਸੈਂਟ ਬਹੱਤਰ ਲੱਖ ਬਣ ਗਿਆ ਤੇ ਇਹਦਾ ਮਤਲਬ ਕਿ ਕਰੋੜਾਂ ਦਾ ਠੇਕਾ ਸੀਗਾ, ਅੱਠ ਪੁਆਇੰਟ ਕੁਛ ਐਗਜ਼ੈਕਟਲੀ, ਸ਼ੁਕਰੀਆ।
ਜੀ। ਅੱਠ ਪੁਆਇੰਟ ਅੱਸੀ ਕਰੋੜ ਲਗਭਗ ਸੀ।
ਹਾਂਜੀ, ਤਾਂ ਉਹ ਮਤਲਬ ਕਿ ਅੱਠ ਕਰੋੜ ਚੋਂ ਤੁਸੀਂ ਦੇਖੋ ਅੱਠ ਕਰੋੜ ਰੁਪਏ ਦਾ ਪ੍ਰੋਜੈਕਟ ਤੇ ਸਿੱਧਾ ਬਹੱਤਰ ਲੱਖ ਤੇ ਠੇਕੇਦਾਰ ਤੋਂ ਪਹਿਲੇ ਲੈ ਗਏ।
ਹੂੰ। ਹੂੰ।
ਇੱਕ ਮਿੰਟ, ਹੁਣ ਅੱਗਿਓਂ ਨਾ ਆਪਾਂ ਥੋੜਾ ਸੋਚ ਕੇ ਦੇਖੀਏ ਸੁਖਮ ਸਾਹਿਬ, ਤਾਂ ਫਿਰ ਠੇਕੇਦਾਰ ਉੱਥੇ ਕੀ ਕੀ ਤੁਹਾਨੂੰ ਬੜੇ ਵੱਡੇ ਪ੍ਰਬੰਧ ਕਰਕੇ ਦੇਊਗਾ?
ਕਿਆ ਬਾਤ ਹੈ ਵੈਸੇ। ਹੂੰ। ਜੀ।
ਉਹਨੇ ਨਹੀਂ ਬੱਚੇ ਪਾਲਣੇ।
ਹੂੰ। ਜੀ।
ਤਾਂ ਫਿਰ ਤੁਹਾਡੇ ਪੁਲ, ਗਲੀਆਂ ਕਿੰਨੀ ਕੁ ਲਾਈਫ ਬਣਾਉਣਗੀਆਂ ਬਈ?
ਹੂੰ। ਫਿਰ ਤੂਫਾਨਾਂ ਨਾਲ, ਹਨੇਰੀਆਂ ਨਾਲ ਡਿੱਗ ਪੈਂਦੇ ਮਾੜੇ ਮਾੜੇ, ਫਿਰ ਉਹ ਐਂ ਬਣਦੇ।
ਸਰ ਆਹੀ ਗੇਮ ਹੈ, ਠੇਕੇਦਾਰ ਵੀ ਰੋ ਰਹੇ ਆ, ਅਸੀਂ ਠੇਕੇਦਾਰਾਂ ਨੂੰ ਗਾਲਾਂ ਕੱਢੀ ਜਾਂਦੇ ਆ।
ਹੂੰ। ਬਿਲਕੁਲ ਜੀ। ਹੂੰ।
ਤਾਂ ਗੱਲ ਤੇ ਇਹੋ ਆ ਕਿ ਜੜ ਨੂੰ ਫੜਨ ਦੀ ਜ਼ਰੂਰਤ ਹੈ ਸਾਹਿਬ। ਅੱਛਾ, ਹੁਣ ਗੱਲ ਇਹ ਆ ਕਿ ਭਾਈ ਉਹਦਾ ਰੌਲਾ ਪੈ ਗਿਆ, ਡੈਚਲਵਾਲ ਕਹਿੰਦਾ ਕਮਿਸ਼ਨਰ, ਉਹ ਕਹਿੰਦਾ ਵੀਰੇ ਉਹ ਫਸਿਆ, ਹੁਣ ਮੈਨੂੰ ਫਸਾਉਣ ਨੂੰ ਫਿਰਦਾ, ਮੈਂ ਥੋੜੀ ਨਾ ਕਿਹਾ।
ਜੀ। ਹੂੰ। ਜੀ।
ਯਾਨੀ ਮੈਂ ਜਿਹੜੀ ਗੱਲ ਕਹਿੰਦਾ ਸੀਗਾ ਡੇ ਵਨ ਤੋਂ ਰਮਨ ਅਰੋੜਾ ਦੇ ਮਾਮਲੇ 'ਚ ਕਿ ਰਮਨ ਅਰੋੜਾ ਤਾਂ ਇੱਕ ਨਮੂਨਾ ਹੈ ਇਸ ਗੇਮ ਦਾ।
ਹੂੰ।
ਇਹ ਗੇਮ ਤਾਂ ਸ਼ਹਿਰ ਸ਼ਹਿਰ 'ਚ ਲੱਗ ਰਹੀ ਹੈ।
ਜੀ।
ਆ ਤੁਹਾਡੇ ਸਾਹਮਣੇ ਹੁਣ ਲੁਧਿਆਣਾ ਵੀ ਆ ਗਿਆ ਉੱਥੇ, ਹਾਂਜੀ, ਜਲੰਧਰ ਵੇਖ ਲਿਆ, ਜਲੰਧਰ ਆ ਗਿਆ, ਲੁਧਿਆਣਾ ਆ ਗਿਆ, ਅੰਮ੍ਰਿਤਸਰ ਦੇ ਵਿੱਚ ਤਾਂ ਭਾਈ ਆਲਰੇਡੀ ਇਸ ਤਰ੍ਹਾਂ ਦੇ ਕੇਸ ਚੱਲ ਰਹੇ ਨੇ ਜੀ, ਜਿਹੜਾ ਇੰਪਰੂਵਮੈਂਟ ਟਰਸਟ ਹੈ ਜੀ।
ਇੱਕੋ ਇੱਕੋ ਸ਼ਹਿਰ 'ਚ ਹੀ ਨਿਕਲ ਰਹੀਆਂ ਨੇ ਵਾਰੀ ਵਾਰੀ। ਹਾਂ ਜੀ, ਜਲੰਧਰ ਪਹਿਲਾਂ। ਹੂੰ। ਹੂੰ। ਜੀ।
ਸੋ ਮਤਲਬ ਕਿ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਆ ਉਹ ਹਰੇਕ ਸ਼ਹਿਰ ਚੋਂ ਆ ਰਹੇ ਨੇ ਸਾਹਮਣੇ। ਮੈਂ ਤੁਹਾਨੂੰ ਆਹੀ ਤੇ ਕਹਿੰਦਾ ਸੀ ਕਿ ਇਹਦੇ ਵਿੱਚ ਮਤਲਬ ਕਿ ਉਹ ਜਿਹੜੀ ਸੱਠ ਫੁੱਟੀ ਸੜਕ ਵਾਲੀ ਜਿਹੜੀ ਸ਼ਰਤ ਆ ਉਹ, ਤੇ ਜੋ ਨਕਸ਼ੇ ਪਾਸ ਕਰਵਾਉਣ ਵਾਲੀ ਗੇਮ ਆ ਸਭ, ਤੇ ਸਮਝ ਤੋਂ ਬਾਹਰ ਆ ਗੱਲਾਂ, ਮਤਲਬ ਕਿ ਇੰਨੀ ਗੇਮ ਤਗੜੀ ਆ ਕਿ
ਹੂੰ। ਜੀ। ਹੂੰ। ਉਹ ਇਹਨਾਂ ਵਾਸਤੇ ਤਾਂ ਕਹਿੰਦੇ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਹੈ ਬਸ, ਜਦੋਂ ਮਰਜ਼ੀ ਲੈ ਲਓ।
ਹਾਂਜੀ। ਹੁਣ ਇਹਦੇ ਵਿੱਚ ਬਈ ਸਾਨੂੰ ਨਹੀਂ ਪਤਾ ਵੀ ਉਹ ਝੂਠ ਬੋਲਦਾ ਕਿ ਉਹ ਝੂਠ ਬੋਲਦਾ, ਪਰ ਤੁਸੀਂ ਸੋਚ ਕੇ ਦੇਖੋ ਕਿ ਅੱਠ ਕਰੋੜ ਦਾ ਕੋਈ ਪ੍ਰੋਜੈਕਟ ਹੈ, ਕੋਈ ਟੈਂਡਰ ਆ, ਉਹਦੇ ਚੋਂ ਬਹੱਤਰ ਲੱਖ ਤਾਂ ਸਿੱਧਾ ਹੀ ਤੁਹਾਨੂੰ ਪੇ ਕਰਨਾ ਪੈ ਗਿਆ।
ਹੂੰ। ਜੀ। ਬਿਲਕੁਲ।
ਤਾਂ ਫਿਰ ਤੁਸੀਂ ਆਪ ਵੀ ਕਮਾਈ ਕਰਨੀ ਆ ਤੇ ਉਹਨੂੰ ਤੁਸੀਂ ਮਤਲਬ ਕਿ ਨੇਪਰੇ ਵੀ ਚਾੜਨਾ, ਤੇ ਉਹਦੇ 'ਚ ਕੀ ਲੱਗੂਗਾ ਕੀ ਨਹੀਂ ਹੋਏਗਾ।
ਹੂੰ। ਜੀ।
ਹਾਲਾਂਕਿ ਚੱਲਦੇ ਪ੍ਰੋਜੈਕਟ 'ਚ ਵੀ ਕੋਈ ਆ ਜਾਣਗੇ ਮੰਗਤੇ ਤੇ ਥਾਂ ਥਾਂ ਤੇ ਨੇ ਸਰ, ਹੋ ਸਕਦਾ ਕੋਈ ਹੋਰ ਵੀ ਆ ਕੇ ਕਹਿ ਦੇਵੇ ਕਿ ਮੈਨੂੰ ਵੀ ਦੇ।
ਹਾਂ, ਥਾਂ ਥਾਂ 'ਤੇ ਬਿਲਕੁਲ ਜੀ, ਬਿਲਕੁਲ। ਹੂੰ।
ਅਸਰ ਤੁਸੀਂ ਕੋਈ ਕਲੋਨੀ ਕੱਟਣੀ ਸਟਾਰਟ ਤੇ ਕਰੋ, ਤੁਸੀਂ ਕੋਈ ਪ੍ਰੋਜੈਕਟ ਲਾਉਣਾ ਸਟਾਰਟ ਤੇ ਕਰੋ।
ਸਰ, ਕਲੋਨੀ ਬਹੁਤ ਵੱਡੀ ਹੋ ਜਾਂਦੀ, ਤੁਸੀਂ ਛੋਟਾ ਕੰਮ ਸ਼ੁਰੂ ਕਰ ਲਓ, ਤੁਸੀਂ ਰੋਡ 'ਤੇ ਦੁਕਾਨ ਬਣਾ ਕੇ ਦੇਖੋ ਤੁਸੀਂ।
ਹਾਂਜੀ, ਐਦਾਂ ਹੱਡਾ ਰੋੜੀ ਚ ਹੁੰਨੀਆਂ ਪੁਰਾਣੇ ਸਮੇਂ 'ਚ ਪਸ਼ੂ ਮਰੇ ਤੇ ਇੱਲਾਂ ਨਹੀਂ ਆਉਂਦੀਆਂ ਸੀ ਜਿੰਨੇ ਇਹ ਮੰਗ ਖਾਣੇ ਆ ਜਾਂਦੇ ਆ।
ਹੂੰ। ਜੀ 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 ਜੀ। ਹੂੰ।
ਉਹ ਕਹਿੰਦਾ ਕਿ ਆਏ ਆ ਐਨਓਸੀ ਤੇਰੀ ਰਹਿੰਦੀ ਹੈ, ਲਿਆ ਦੇ।
ਜੀ।
ਕਿਹੜੀ ਐਨਓਸੀ? ਸੈਟਿੰਗ ਚੱਲ, ਜਿਹੜੀ ਸੈਟਿੰਗ ਨਹੀਂ ਹੁੰਦੀ ਹੋ ਗਿਆ।
ਬਿਲਕੁਲ।
ਸੋ ਇਹ ਇੱਕ ਖੇਡ ਬਹੁਤ ਵੱਡੇ ਪੱਧਰ ਤੇ ਥਾਂ ਥਾਂ ਤੇ ਖੇਡੀ ਜਾ ਰਹੀ ਆ, ਥਾਂ ਥਾਂ ਤੇ ਇਹ ਗੇਮ ਜਿਹੜੀ ਉਹ ਚੱਲਦੀ ਪਈ ਆ।
ਹੂੰ।
ਜਿੱਥੇ ਰਜ਼ਾਮੰਦੀ ਆ ਉੱਥੇ ਪਰਦਾਪੋਸ਼ੀ ਆ, ਜਿੱਥੇ ਕੋਈ ਖੇਡ ਖਿਲਰ ਜਾਂਦੀ ਆ ਉੱਥੇ ਇਹੋ ਜਿਹੇ ਕੰਵਰ ਤੇ ਡੈਚਲਵਾਲ ਹੋਰਾਂ ਦੇ ਵਿਵਾਦ ਸਾਹਮਣੇ ਆ ਜਾਂਦੇ ਨੇ ਜੀ।
ਹੂੰ। ਜੀ ਜੀ ਬਿਲਕੁਲ ਮਿੰਟੂ ਜੀ। ਖੈਰ, ਇੱਕ ਵਿਵਾਦ ਦੀ ਹੋਰ ਗੱਲ ਕਰਦੇ ਹਾਂ, ਪਹਿਲਾਂ ਇੱਕ ਸੋਹਣਾ ਜਿਹਾ ਕਮੈਂਟ ਪੜ੍ਹ ਦਈਏ ਜੀ। ਇਹ ਪੰਜਾਬ I D ਤੋਂ ਬਾਈ ਹੋਰਾਂ ਨੇ ਕੀਤਾ, ਕਹਿੰਦੇ ਕਿ ਮੈਂ ਆਸਟ੍ਰੇਲੀਆ ਰਹਿੰਦਾ ਤੇ ਆਪਣੇ ਫਾਦਰ ਸਾਹਿਬ ਨੂੰ WhatsApp 'ਤੇ ਕਹਿੰਦੇ ਤੁਹਾਡੀ ਖਬਰ ਭੇਜਦਾ, ਜਦੋਂ ਨਹੀਂ ਭੇਜਦਾ ਤੇ ਉਦੋਂ ਕਹਿੰਦੇ ਕਿ ਗੁਰੂ ਸਰੀਏ ਦੀ ਖਬਰ ਭੇਜ ਯਾਰ, ਕਿਉਂਕਿ ਉਹਨਾਂ ਨੂੰ ਆਪ ਕੱਢਣੀ ਨਹੀਂ ਆਉਂਦੀ।
ਹਾਂ ਜੀ, thank you ਜੀ, thank you.
ਜੀ
ਉਹਨਾਂ ਨੂੰ ਵੀ ਸਾਡੇ ਵੱਲੋਂ ਸ਼ੁਕਰੀਆ ਕਹਿਣਾ ਜੀ।
ਜੀ ਜੀ। ਪੀ ਵੀ ਇਕੱਤੀ ਕਹਿੰਦੇ ਕਿ ਪਹਿਲਾਂ ਸਰਕਾਰਾਂ 'ਚ ਚੱਲਦਾ ਸੀ, ਪਰ ਇਹ ਤਾਂ ਕਹਿੰਦੇ ਹਲਕੇ ਹੋ ਗਿਆ ਹੁਣ। ਦਸ ਪਰਸੈਂਟ ਦਸ ਪਰਸੈਂਟ ਦੀਆਂ ਤੇ ਖੈਰ ਜੀ ਸਾਹਮਣੇ ਖਬਰਾਂ ਆ ਰਹੀਆਂ ਨੇ, ਤੇ ਉਹ ਵੀ ਦੋ ਚਾਰ ਬੰਦਿਆਂ ਦੇ ਨਾਮ ਆ ਰਹੇ, ਦਸ ਪਰਸੈਂਟ ਦੇ ਵਿੱਚੋਂ ਕੋਈ ਹੋਰ ਪਰਸੈਂਟ ਕੌਣ ਲੈ ਜਾਂਦਾ ਪਤਾ ਨਹੀਂ।
ਨਹੀਂ, ਮੈਨੂੰ ਇੱਕ ਦਿਨ, ਮੈਂ ਤੁਹਾਨੂੰ ਸ਼ਾਇਦ ਅੱਗੇ ਵੀ ਦੱਸਿਆ ਸੀ, ਮੈਨੂੰ ਕੋਈ ਕਾਰੋਬਾਰੀ ਠੇਕੇਦਾਰ ਮਿਲਿਆ ਇੱਦਾਂ, ਕਹਿੰਦੇ ਯਾਰ ਤੁਸੀਂ ਕਦੇ ਸਾਡੀ ਗੱਲ ਕਰਦੇ ਹੀ ਨਹੀਂ, ਅਸੀਂ ਕਿੰਨੇ ਮਜਬੂਰ ਆ, ਗਾਲਾਂ ਸਾਨੂੰ ਪੈਂਦੀਆਂ, ਕੀ ਤੁਹਾਨੂੰ ਪਤਾ ਕਿ ਸਾਡੇ ਤੋਂ ਕਿੰਨਾ ਲਿਆ ਜਾਂਦਾ ਜੀ?
ਹੂੰ। ਜੀ। ਹੂੰ।
ਤਾਂ ਉਹਨਾਂ ਨੇ ਇਹ ਕਿਹਾ ਸੀਗਾ ਕਿ ਛੋਟੇ ਸ਼ਹਿਰਾਂ 'ਚ ਵੀ ਠੇਕੇਦਾਰਾਂ ਦੇ ਜਿਹੜੇ ਟੈਂਡਰ ਮੰਨ ਲਓ ਇੱਕ ਨੰਬਰ 'ਚ ਵੀ ਨਿਕਲ ਆਏ, ਉਹਦੇ 'ਚ ਟੈਂਡਰ 'ਚ ਕੋਈ ਉਹਨੂੰ ਦੇਣਾ ਨਹੀਂ ਪਿਆ ਕਮਿਸ਼ਨ।
ਜੀ।
ਜਦੋਂ ਕੰਮ ਚੱਲ ਪਿਆ, ਜਿੰਨੇ ਦਾ ਪ੍ਰੋਜੈਕਟ ਪੰਜ ਪਰਸੈਂਟ ਉਹ ਕਹਿੰਦੇ ਕਿ ਦੇਣਾ ਪੈਂਦਾ ਘੱਟੋ ਘੱਟ ਸਾਨੂੰ।
ਹੂੰ।
ਹੁਣ ਕਿਹਨੂੰ ਦਿੰਦੇ ਆ ਮੈਨੂੰ ਨਹੀਂ ਪਤਾ ਜੀ।
ਜੀ।
ਮੈਨੂੰ ਖੁਦ ਇੱਥੇ ਕਿਹਾ ਇੱਕ ਠੇਕੇਦਾਰ ਨੇ, ਹੁਣ ਮੈਂ ਨਾਂ ਲਊਂਗਾ ਤਾਂ ਉਹਦਾ ਗਲ ਘੁੱਟ ਦੇਣਗੇ।
ਬਿਲਕੁਲ, ਅੱਗੇ ਤੋਂ ਕੰਮ ਵੀ ਨਹੀਂ ਮੁੜ ਮੁੜ ਕੇ ਮਿਲਦਾ, ਫਿਰ ਉਹ ਵੀ ਔਖਾ ਹੋ ਜਾਂਦਾ ਕੰਮ।
ਹਾਂਜੀ ਹਾਂਜੀ।
ਖੈਰ ਮਿੰਟੂ ਜੀ, ਇੱਕ ਵਿਵਾਦ ਦੀ ਆਪਾਂ ਗੱਲ, ਹਾਂਜੀ।
ਅੱਛਾ, ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਾਂ ਇੰਟਰਸਟਿੰਗ, ਲਓ ਇਹ ਇਹਨਾਂ ਦਾ ਕਮਾਲ ਹੀ ਆ ਕਿ ਪਿਛਲੇ ਦਿਨਾਂ 'ਚ ਇਹਨਾਂ ਨੇ ਕੁਛ ਪੰਜਾਬੀ ਮੁੰਡੇ ਕੁੜੀਆਂ ਕੱਢਤੇ ਸਨ ਆਪਣੀ ਇਹਨਾਂ ਦੀ ਟੀਮ 'ਚੋਂ, ਤੇ ਮੈਨੂੰ ਇੱਕ ਕੁੜੀ ਦਾ ਫੋਨ ਆਇਆ ਤੇ ਅਸੀਂ ਦੋਵੇਂ ਭਰਾ ਜਾਈ ਜਾਂਦੇ ਸੀਗੇ ਤੇ ਮੈਂ ਸੁਣ ਡੈ ਪਿਆ।
ਜੀ। ਜੀ। ਹੂੰ।
ਦੇਖੋ ਇਹਨਾਂ ਦੀਆਂ ਕਰਤੂਤਾਂ ਦੇਖੋ।
ਹੂੰ।
ਕਹਿੰਦੀ ਵੀਰੇ ਮੈਂ ਤੁਹਾਡੇ ਨਾਲ ਫਸਟ ਟਾਈਮ, ਉਹ ਉਹਦੇ ਕੋਲ ਨੰਬਰ ਵੀ ਹੈ ਨਹੀਂ ਮੇਰਾ, ਗਾਂਹ ਨੰਬਰ ਵੀ ਮੇਰੇ ਕਿਸੇ ਫਰੈਂਡ ਤੋਂ ਲਿਆ, ਕਾਮਨ ਫਰੈਂਡ ਸੀ।
ਜੀ। ਹੂੰ।
ਤੇ ਉਹ ਕਹਿੰਦੀ ਵੀਰੇ ਮੈਂ ਗੱਲ ਕਰਨੀ ਸੀ। ਮੈਂ ਕਿਹਾ ਦੱਸੋ ਜੀ। ਤੇ ਉਹ ਕਹਿੰਦੀ ਕਿ ਮੈਂ ਫਲਾਣੀ ਥਾਂ 'ਚ ਫਲਾਣੀ ਬ੍ਰਾਂਚ 'ਚ ਜੋਬ ਕਰਦੀ ਸੀ ਵਗੈਰਾ ਵਗੈਰਾ, ਤੇ ਮੈਨੂੰ ਮਤਲਬ ਕਿ ਟਰਮੀਨੇਟ ਕਰਤਾ।
ਹੂੰ। ਹੂੰ।
ਟਰਮੀਨੇਟ ਹੀ ਕਹਿੰਦਾ, ਕਹਿੰਦੇ ਸੀ ਤੈਨੂੰ ਕਰਨਾ ਕਿਉਂਕਿ ਤੂੰ ਸਾਡੀਆਂ ਸੂਚਨਾਵਾਂ ਮਿੰਟੂ ਤੱਕ ਪਹੁੰਚਾਉਂਦੀ। ਨਾ ਕਦੇ ਕੋਈ ਗੱਲ ਨਾ ਕੋਈ ਬਾਤ ਯਾਰ। ਉਹ ਕਹਿੰਦੇ ਕਹਿੰਦੀ ਵੀ ਤੁਸੀਂ ਕੀ ਕਰੋਗੇ, ਮੈਂ ਹੀ ਚੱਲੀ ਹਾਂ।
ਐਵੇਂ ਹੀ ਬਸ।
ਉਹ ਵੀ ਕੁੜੀ ਜ਼ਰੂਰਤ ਵਾਲੀ ਆ, ਉਹਨੇ ਚਲਾ ਕੇ ਮਾਰਿਆ ਅਸਤੀਫਾ, ਉਹਨੇ ਕਿ ਚੱਲੀ ਆ ਮੈਂ।
ਜੀ ਜੀ ਬਿਲਕੁਲ। ਹੂੰ।
ਜਦੋਂ ਬਿਨਾਂ ਗੱਲ ਤੋਂ ਤਾਂ ਤੁਸੀਂ ਆਹ ਹਾਲ ਹੈ ਇਹਨਾਂ ਦੀਆਂ, ਕਰਤੂਤਾਂ ਇਹਨਾਂ ਦੀਆਂ। ਮੈਂ ਗੱਲ ਕਰਨੀ ਨਹੀਂ ਸੀ ਚਾਹੁੰਦਾ, ਵਿਅਕਤੀਗਤ ਗੱਲ ਹੈ, ਠੀਕ ਹੈ ਨਾ।
ਹੂੰ। ਜੀ।
ਹੀ ਮੈਂ ਕਦੇ ਕਿਸੇ ਇੱਦਾਂ ਭੈਣ ਭਰਾ ਦੀ ਕੋਈ ਰਿਕਾਰਡਿੰਗ ਸ਼ਿਕਾਰਡਿੰਗ ਮੈਂ ਨਹੀਂ ਕਰਦਾ ਜੀ, ਠੀਕ ਹੈ ਨਾ।
ਜੀ।
ਕਿੰਨੇ ਮਾਣ ਨਾਲ ਉਹਨੇ ਕਿਹਾ ਜੇ ਤੁਹਾਡੇ ਨਾਲ ਨਾ ਜੁੜਿਆ ਤਾਂ ਫਿਰ ਠੀਕ ਆ, ਆ ਚੱਕੋ।
ਪਰ ਖੈਰ ਉਹਦੇ ਹੂੰ। ਹੂੰ।
ਤਾਂ ਮਤਲਬ ਕਿ ਕੀ ਕਰਦੇ ਫਿਰਦੇ ਹੋ ਤੁਸੀਂ ਯਾਰ? ਤਾਂ ਹੀ ਕਹਿ ਰਿਹਾ ਕਿ ਕਿਸੇ ਮਾੜਾ ਜਿਹਾ ਇਸ਼ਾਰਾ ਹੋ ਗਿਆ ਤੇ ਉਹ ਮਾਰ ਦੇਣਗੇ, ਤੇ ਗਲ ਘੁੱਟ ਕੇ ਉਹਦਾ ਗਲ ਕੀ ਢਿੱਡ ਢਿੱਡ ਉਹਦਾ ਭੁੱਖਾ ਮਾਰ ਦੇਣਗੇ।
ਹੂੰ, ਬਿਲਕੁਲ ਉਹੀ ਹੈ ਨਾ, ਮੈਂ ਉਹੀ ਕਹਿ ਰਿਹਾ ਸੀ, ਮੁੜ ਕੇ ਅਗਲਾ ਵਿਚਾਰਾ ਕੰਮ ਨੂੰ ਵੀ ਤਰਸਦਾ ਫਿਰਨਾ, ਕੰਮ ਨਹੀਂ ਦੇਣਾ ਕੋਈ, ਟੈਂਡਰ ਨਹੀਂ ਦੇਣਾ, ਤੇ ਜਿਹੜੀਆਂ ਦੁਸ਼ਮਣੀਆਂ ਪੈ ਜਾਂਦੀਆਂ ਉਹ ਵੱਖਰੀਆਂ ਪੈ ਜਾਂਦੀਆਂ ਨੇ।
ਆ ਆ ਦੇਖੋ ਰਣਜੀਤ ਸਿੰਘ ਕਹਿੰਦੇ ਸਰ ਪੰਜ ਪਰਸੈਂਟ ਤਾਂ ਚੈੱਕ ਲੈਣ ਲਈ ਦੇਣੇ ਪੈਂਦੇ ਆ।
ਹੂੰ।
ਕਮਾਲ ਹੋ ਗਈ ਹੈ ਜੀ, ਕਮਾਲ ਹੀ ਹੋ ਗਈ।
ਮੈਨੂੰ ਲੱਗਦਾ ਬਚਦੇ ਐਂਡ ਤੇ ਦਸ ਵੀਹ ਪਰਸੈਂਟ ਹੋਣਗੇ, ਬਾਕੀ ਵਿੱਚੋਂ ਹੀ ਨਿਕਲ ਜਾਂਦੇ ਹੋਣੇ ਆ।
ਹੂੰ
ਖੈਰ ਮਿੰਟੂ ਜੀ, ਹੈ ਤੇ ਕਮਾਲਾਂ ਹੀ ਇੱਥੇ ਇੱਕ ਤੋਂ ਇੱਕ ਵੱਧ ਕਮਾਲ ਹੁੰਦੀ ਹੈ, ਤੇ ਆਪਾਂ ਪਿਛਲੇ ਟਾਈਮ ਤੋਂ ਵੇਖ ਰਹੇ ਹਾਂ ਵੀ ਇੱਕ ਤੋਂ ਇੱਕ ਵੱਧ ਇਹੋ ਜਿਹਾ ਕੋਈ ਬੰਦਾ ਆਉਂਦਾ ਜਿਹੜਾ ਕੋਈ ਕੁਰਸੀ ਜਿੱਥੇ ਵੀ ਖਾਲੀ ਲੱਗਦੀ ਉਹ ਭਰ ਦਿੰਦਾ। ਜੇ ਖਾਲੀ ਨਹੀਂ ਹੁੰਦੀ ਤਾਂ ਖਾਲੀ ਕਰ ਲੈਂਦੇ, ਫਿਰ ਭਰ ਦਿੰਦੇ ਆ।
ਹੂੰ
ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦਾ ਕਹਿੰਦੇ ਵੀ ਓ ਐਸ ਡੀ ਬਾਹਰੋਂ ਲਿਆਂਦਾ, ਸ਼ਾਲੀਨ ਮਿੱਤਰਾ, ਉਹ ਵੀ ਦਿੱਲੀ ਤੋਂ ਆ ਗਿਆ।
ਕਿਹੜਾ ਜੀ ਨਾਮ ਕੀ ਆ?
ਸ਼ਾਲੀਨ ਮਿੱਤਰਾ।
ਸ਼ਾਲੀਨ, ਨਾਂ ਹੀ ਬੜਾ ਪਿਆਰਾ ਹੈ, ਸ਼ਾਲੀਨ।
ਹੂੰ, ਸ਼ਾਲੀਨ ਨਾਮ ਹੈ।
ਸ਼ਾਲੀਨ ਸ਼ਾਲੀਨ ਹੁੰਦਾ ਨਾ ਬੜਾ ਜਿਹੜਾ ਬੰਦਾ ਲਿਆਕਤ ਵਾਲਾ ਹੋਵੇ ਉਹਨੂੰ ਕਹਿੰਦੇ ਨਾ ਸ਼ਾਲੀਨ।
ਹੂੰ। ਜੀ। ਹੂੰ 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 ਸ਼ਾਲੀਨ ਸੁਭਾਅ ਦਾ।